ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਗਿੱਲ ਕੋਠੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਮੇਨ ਰੋਡ ਦੇ ਉੱਪਰ ਪਿੰਡ ਆ ਇਹ ਭਦੌੜ ਬਰਨਾਲਾ ਤੇ। ਠੀਕ ਹੈ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਭੈਣ ਤੋਂ। ਠੀਕ ਹੈ ਜੀ, ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭੈਣ ਜੀ ਦਾ ਨੰਬਰ ਆਪਾਂ ਸਕਰੀਨ ਤੇ ਲਵਾਂਗੇ ਭਰਾ। ਠੀਕ ਹੈ ਜੀ, ਕਰਦੇ ਆਪਾਂ ਭੈਣ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਭੈਣ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ।
ਨਾਮ ਜੀ?
ਪਰਮਜੀਤ ਕੌਰ।
ਪਿੰਡ?
ਗਿੱਲ ਕੋਠੇ ਪੁੱਤ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਪੁੱਤ।
ਠੀਕ ਹੈ ਜੀ। ਹਾਂਜੀ ਭੈਣ ਜੀ, ਆਹ ਦੱਸੋ ਜੀ ਪਹਿਲੀ ਵੈੜ ਦੀ ਜਾਣਕਾਰੀ।
ਇਹ ਪਹਿਲੇ ਸੂਈ ਸੂੰਦੀ ਹੈ ਪੁੱਤ।
ਠੀਕ ਹੈ ਜੀ।
ਮੂੰਹੋਂ ਚਾਰ ਦੰਦ ਆ ਇਹ।
ਠੀਕ ਹੈ ਜੀ।
ਹਾਂ।
ਕਿੰਨੇ ਦਿਨ ਬਾਕੀ ਹੈ ਜੀ?
ਠੰਡੀ ਸੀਲ ਆ, ਇਹਦੇ ਪੰਜ ਕੁ ਦਿਨ ਰਹਿ ਗਏ ਬਸ।
ਪੰਜ ਕੁ ਦਿਨ ਰਹਿ ਗਏ।
ਹਾਂ, ਪੰਜ ਤੋਂ ਛੇ ਦਿਨ ਲੈ ਜਾ ਸਕਦੀ ਆ।
ਠੀਕ ਹੈ ਜੀ। ਰੇਟ ਕਿੰਨਾ ਜੀ ਇਹਦਾ?
ਰੇਟ ਇਹਦਾ ਛਿਆਲੀ ਹਜ਼ਾਰ।
ਛਿਆਲੀ ਹਜ਼ਾਰ।
ਹਾਂ।
ਲੋ ਭਰਾ ਚੈੱਕ ਕਰ ਸਕਦੇ ਹੋ, ਭਲੂਣ ਨੇ ਸੂਣਾ।
ਹਾਂ।
ਠੀਕ ਹੈ ਜੀ, ਦਿਨ ਥੋੜੀ ਰਹਿੰਦੇ ਆ, ਭਲਾ ਭਲਾ ਕਰ ਗਈ ਤਿਆਰ ਕਰਮਾਂ ਵਾਲੀ।
ਹਾਂ, ਥੋੜੀਆਂ ਜਿਹੀ ਭਲਾ ਤਾਂ ਹੈ, ਥੋੜੀਆਂ ਜਿਹੀਆਂ ਕਰਦੀ ਆ ਭਲੂਣ ਕਰਕੇ ਹੈ ਭਲੂਣ।
ਠੀਕ ਹੈ ਜੀ, ਕੋਈ ਗੱਲ ਨਹੀਂ, ਇਹ ਤਾਂ ਲੈ ਜਾਣੀ। ਠੀਕ ਹੈ ਜੀ, ਭਲੂਣ।
ਹੂੰ।
ਠੀਕ ਹੈ, ਤੋਰ ਦੋ ਜੀ। ਲਓ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਲਓ ਜੀ, ਤੋਰਾ ਤਾਰਾ ਕਰਮ ਵਾਲੀ ਦਾ ਸੋਹਣਾ। ਲਓ ਜੀ, ਮੋੜ ਲਓ ਜੀ, ਮੋੜ ਲਓ। ਲਓ ਜੀ, ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ।
ਜਰਸੀ ਸਾਹੀਵਾਲ ਕ੍ਰਾਸ ਪੈਂਦੀ ਹੈ ਜੀ ਇਹ।
ਠੀਕ ਹੈ ਜੀ, ਜਰਸੀ ਸਾਹੀਵਾਲ ਕ੍ਰੋਸ ਆ। ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਠੰਡੀ ਸੀਲ ਆ, ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ। ਰੇਟ ਭੈਣ ਜੀ ਨੇ ਕਿੰਨਾ ਦੱਸਿਆ ਜੀ?
ਛਿਆਲੀ ਹਜ਼ਾਰ ਪੁੱਤ।
ਛਿਆਲੀ ਹਜ਼ਾਰ।
ਹਾਂ, ਮਾਨਤਾਨ ਮਾੜਾ ਮੋਟਾ ਹੀ ਹੋਊ ਪੁੱਤ, ਆਪਾਂ ਤਾਂ ਜਾਇਜ਼ ਹੀ ਹੁੰਦੇ ਨੇ ਆਪਣੇ ਮੁੱਲ।
ਮਾਨਤਾਨ ਹੋ ਜੂਗਾ ਜੀ ਇਹਦੇ ਚੋਂ ਮਾੜਾ ਮੋਟਾ? ਅਸਾ ਰੇਟ ਜਾਇਜ਼ ਹੀ ਹੁੰਦੇ ਨੇ।
ਹਾਂ, ਜਾਇਜ਼ ਹੀ ਕਰਦੇ ਆਪਾਂ ਮੁੱਲ, ਮਾੜੇ ਨਹੀਂ ਕਰਦੇ ਆਪਾਂ।
ਠੀਕ ਹੈ ਜੀ, ਠੀਕ ਹੈ, ਕੋਈ ਗੱਲ ਨਹੀਂ। ਠੀਕ ਹੈ ਜੀ। ਹਾਂਜੀ ਭੈਣ ਜੀ, ਦੂਜੀ ਦੇ ਦੱਸੋ ਜਾਣਕਾਰੀ।
ਹਾਂ ਹਾਂ, ਅਹ ਇਹ ਭਲੂਣਾ ਪੁੱਤ, ਪਹਿਲੇ ਸੂਈ ਇਹ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ,
ਇਹ ਦੋ ਦੰਦ ਆ, ਮੂੰਹ ਦੋ ਦੰਦ। ਹਾਂ, ਦੁੱਧ ਇਹਦੀ ਮਾਂ ਥੱਲੇ ਸੀਗਾ ਵੀਹ ਲੀਟਰ ਪੁੱਤ।
ਠੀਕ ਹੈ ਜੀ,
ਹਾਂ, ਇਹ ਮੰਨ ਕੇ ਚੱਲੋ ਵੀ ਪੰਦਰਾਂ ਪਲੱਸ ਤਾਂ ਪਾਊ ਪਾਊ।
ਠੀਕ ਹੈ ਜੀ।
ਹਾਂ, ਇਹਦੇ ਰਹਿੰਦਾ ਹਫ਼ਤਾ ਕੁ ਬਸ।
ਇਹਦੇ ਦਿਨ ਕਿੰਨੇ ਬਾਕੀ ਹੈ ਜੀ? ਹਫ਼ਤਾ ਕੁ ਰਹਿੰਦਾ।
ਹਾਂ, ਬਹੁਤ ਠੰਡੀ ਸੀਲ ਆ, ਕੋਈ ਆਏ ਨਹੀਂ ਗਾਂ ਇਹ।
ਠੀਕ ਹੈ ਜੀ, ਠੀਕ ਹੈ। ਰੇਟ ਰੂਟ ਜੀ ਇਹਦਾ?
ਰੇਟ ਇਹਦਾ ਸੱਠ ਹਜ਼ਾਰ।
ਇਹਦਾ ਸੱਠ ਹਜ਼ਾਰ।
ਹਾਂ,
ਲੋ ਭਰਾ, ਥੋੜਾ ਜਿਹਾ ਕਰਦੀ ਹੈ ਮਾੜਾ ਮੋਟਾ, ਕਿਉਂ ਨਵਾਂ ਖੂਨ ਆ, ਵੱਸੀ ਹੈ ਵੀ ਪਲੂਣ। ਠੀਕ ਹੈ ਜੀ, ਦੋਨੇ ਵੱਸੀਆਂ ਬਹੁਤ ਟੌਪ ਦੀਆਂ ਭੈਣ ਕੋਲ।
ਸਾਹੀਵਾਲ ਇਹ ਤਾਂ ਨਗੀਨਾ ਹੀ ਹੈ ਜੀ ਇੱਕ ਤਰ੍ਹਾਂ ਦਾ।
ਇਹ ਤਾਂ ਨਗੀਨਾ ਹੀ ਆ ਪੁੱਤ, ਇਹ ਤਾਂ ਸਹੀ ਆ, ਬਹੁਤ ਵਧੀਆ ਵੱਛੀ ਆ, ਐ ਨਹੀਂ ਕੋਈ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ, ਠੀਕ ਹੈ ਜੀ, ਠੀਕ ਹੈ।
ਦੇਖੋ ਸੀਲ ਦੇਖੋ ਪਹਿਲਾਂ ਤੁਸੀਂ। ਹਾਂ, ਲੈ ਲੈ ਲੈ।
ਲੋ ਭਰਾ ਚੈੱਕ ਕਰ ਸਕਦੇ ਜਿਵੇਂ ਮਰਜ਼ੀ ਹੱਥ ਫੇਰ ਚਲੋ ਭੈਣ ਕਹਿੰਦੀ। ਲਓ ਜੀ,
ਜੋੜਾ ਬਈ ਆਪਾਂ ਇੱਕ ਘਰੋਂ ਹੀ ਲੈਤਾ ਸੀਗਾ ਇਹ।
ਹਾਂ,
ਠੀਕ ਹੈ ਜੀ, ਠੀਕ ਹੈ,
ਉਹਨਾਂ ਨੇ ਉਹ ਬਾਹਰ ਚਲੇ ਗਏ, ਤਾਂ ਕਰਕੇ ਉਹ ਆਪਣੇ ਆਪਣੇ ਰਿਸ਼ਤੇਦਾਰਾਂ ਕੋਲ ਗਏ।
ਠੀਕ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਸੀਲ ਬਹੁਤ ਆ ਪੁੱਤ, ਦੇਖ ਦੇਖੋ
ਲਓ ਜੀ, ਚੈੱਕ ਕਰ ਸਕਦੇ ਹੋ। ਲਓ ਜੀ,
ਦੇਖੋ, ਆ ਮਗਰੋਂ ਚੱਡਾ ਦਿਖਾਓ ਤੁਸੀਂ।
ਠੀਕ ਹੈ, ਠੀਕ। ਲਓ ਜੀ, ਠੀਕ ਹੈ ਜੀ, ਠੀਕ।
ਜਿਵੇਂ ਮਰਜ਼ੀ ਹੱਥ ਲਾਓ, ਜਿਵੇਂ
ਜੇ ਕਿਸੇ ਨੇ ਭੈਣ ਦੋਨੇ ਹੀ ਲੈਣੀ ਆ ਤਾਂ ਰੇਟ 'ਚ ਥੋੜਾ ਮੋਟਾ?
ਬਸ ਉਹ ਜਿਹਾ ਫਿਰ ਹੋਰ ਭੋਰਾ ਵੱਧ ਕਰ ਦਾਂਗੇ ਪੁੱਤ।
ਠੀਕ ਹੈ ਜੀ।
ਜੇ ਜੋੜੇ ਲਿਜਾਣਾ ਕਿਸੇ ਨੇ।
ਹਾਂਜੀ ਹਾਂਜੀ।
ਹਾਂ, ਇਹ ਤਾਂ ਨਗੀਨਾ ਹੀ ਆ ਬਸ, ਬਹਿਲ ਪੂਰੀ ਸ਼ੌਕੀਨ ਆ ਇਹ।
ਠੀਕ ਹੈ ਜੀ।
ਹਾਂ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਦੋਨੇ ਤੇ ਕੱਦ ਕੁੱਦ ਸਾਨੂੰ ਤੁਹਾਨੂੰ ਦੇਖ ਹੀ ਰਿਹਾ। ਚੈੱਕ ਤੇ ਤਸੱਲੀ ਤੁਸੀਂ ਭਰਾ ਆਪ ਕਰਨੀ ਹੈ, ਠੀਕ ਹੈ ਨਾ? ਤੇ ਭੈਣ ਜੀ ਦਾ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.